ਜੀ ਦੋਸਤੋ, ਅੰਬਰ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਹ ਅੰਬਰ ਆ, ਅੰਬਰ ਦੀ ਕੀ ਤਸੀਰ ਆ, ਅੰਬਰ ਦੇ ਹੋਰ ਕੀ ਨਾਂ ਹੈਗੇ ਆ, ਇਹਦੇ ਕੀ ਕੀ ਲਾਭ ਲਏ ਜਾ ਸਕਦੇ ਆ, ਅੰਬਰ ਕਿੱਥੋਂ ਪੈਦਾ ਹੁੰਦਾ ਵਾ, ਕਿੱਥੋਂ ਹਾਸਲ ਕੀਤਾ ਜਾਂਦਾ ਵਾ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮੈਂ ਤੁਹਾਡਾ ਦੋਸਤ ਡਾਕਟਰ ਤਰਸੇਮ ਸਿੰਘ ਗੋਲਣ।
ਦੋਸਤੋ, ਅੱਜ ਤੋਂ ਪਹਿਲਾਂ ਅਸਲੀ ਅੰਬਰ ਦੀ ਕਿਸੇ ਵੀ ਡਾਕਟਰ, ਵੈਦ ਜਾਂ ਹਕੀਮ ਨੇ ਤੁਹਾਨੂੰ ਜਾਣ ਪਹਿਚਾਣ ਨਹੀਂ ਕਰਾਈ ਹੋਏਗੀ। ਇਸ ਵੀਡੀਓ ਦੇ ਵਿੱਚ ਤੁਸੀਂ ਪਹਿਲੀ ਵਾਰੀ ਅਸਲੀ ਅੰਬਰ ਦੇਖੋਗੇ ਤੇ ਅਸਲੀ ਅੰਬਰ ਦੇ ਔਸ਼ਧੀ ਗੁਣਾਂ ਬਾਰੇ ਜਾਣਕਾਰੀ ਪ੍ਰਾਪਤ ਕਰੋਗੇ ਤੇ ਅਸਲੀ ਅੰਬਰ ਦੀ ਕਿਵੇਂ ਪਰਖ ਕਰਨੀ ਹੈ, ਉਹ ਵੀ ਇਸ ਵੀਡੀਓ ਦੇ ਵਿੱਚ ਦੱਸਿਆ ਜਾਏਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮੈਂ ਤੁਹਾਡਾ ਦੋਸਤ ਡਾਕਟਰ ਗੋਲਣ। ਅੰਬਰ ਸਰੀਰ ਦੀਆਂ ਤਿੰਨੋਂ ਸ਼ਕਤੀਆਂ ਨੂੰ ਬਲ ਪ੍ਰਦਾਨ ਕਰਦਾ ਹੈ, ਜਿਨ੍ਹਾਂ ਵਿੱਚ ਮਾਨਸਿਕ ਸ਼ਕਤੀ, ਸਰੀਰਕ ਸ਼ਕਤੀ ਅਤੇ ਅਧਿਆਤਮਕ ਸ਼ਕਤੀ। ਅੰਬਰ ਇਹਨਾਂ ਤਿੰਨਾਂ ਸ਼ਕਤੀਆਂ ਵਿੱਚ ਆਪਸੀ ਤਾਲਮੇਲ ਬਣਾਈ ਰੱਖਦਾ ਹੈ ਅਤੇ ਇਹਨਾਂ ਤਿੰਨਾਂ ਸ਼ਕਤੀਆਂ ਨੂੰ ਵਿਗੜਨ ਨਹੀਂ ਦਿੰਦਾ, ਕਿਉਂਕਿ ਅੰਬਰ ਜੀਵਨ ਰੱਖਿਅਕ ਹੈ। ਸਰੀਰ ਦੀਆਂ ਬਾਹਰੀ ਅਤੇ ਅੰਦਰੂਨੀ ਇੰਦਰੀਆਂ ਨੂੰ ਮਜ਼ਬੂਤ ਕਰਦਾ ਹੈ। ਨੌਜਵਾਨਾਂ, ਬਜ਼ੁਰਗਾਂ ਅਤੇ ਹਰ ਉਮਰ ਦੇ ਵਿਅਕਤੀਆਂ ਲਈ ਕਾਮ ਸ਼ਕਤੀ ਦਾ ਸੰਤੁਲਨ ਬਣਾਈ ਰੱਖਦਾ ਹੈ। ਅੰਬਰ ਕਾਮ ਦੀ ਇੱਛਾ ਸ਼ਕਤੀ ਵਿੱਚ ਵਾਧਾ ਕਰਦਾ ਹੈ। ਬਹੁਤ ਲਾਭਕਾਰੀ ਹੈ, ਕਿਉਂਕਿ ਇਸ ਨਾਲ ਸਰੀਰਕ, ਮਾਨਸਿਕ ਅਤੇ ਅਧਿਆਤਮਕ ਸ਼ਕਤੀ ਵੱਧ ਜਾਂਦੀ ਹੈ। ਅੰਬਰ ਟੈਸਟਿਸ ਨੂੰ ਤਾਕਤਵਰ ਤੇ ਮਜ਼ਬੂਤ ਬਣਾਉਂਦਾ ਹੈ, ਜਿਸ ਕਾਰਨ ਟੈਸਟੋਸਟੀਰੋਨ ਹਾਰਮੋਨ ਲੈਵਲ ਅਪ ਹੋ ਜਾਂਦਾ ਹੈ ਤੇ ਵੀਰਜ ਦੇ ਕਮਜ਼ੋਰ ਸ਼ੁਕਰਾਣੂਆਂ ਨੂੰ ਤਾਕਤ ਮਿਲਦੀ ਹੈ। ਘਟ ਗਏ ਸ਼ੁਕਰਾਣੂਆਂ ਦੀ ਗਿਣਤੀ ਵੱਧ ਜਾਂਦੀ ਹੈ, ਜਿਸ ਨਾਲ ਲੋ ਸਪਰਮ ਕਾਊਂਟ ਅਪ ਹੋ ਜਾਂਦਾ ਹੈ। ਅੰਬਰ ਵੱਧਦੀ ਉਮਰ ਨੂੰ ਕੰਟਰੋਲ ਕਰਕੇ ਜਵਾਨੀ ਵਰਗਾ ਅਹਿਸਾਸ ਕਰਾਉਂਦਾ ਹੈ ਅਤੇ ਘਟ ਗਏ ਸਟੈਮਿਨੇ ਨੂੰ ਵਧਾਉਂਦਾ ਹੈ। ਸਰੀਰ ਵਿੱਚ ਜੋਸ਼, ਜਵਾਨੀ ਅਤੇ ਕਾਮ ਸ਼ਕਤੀ ਪੈਦਾ ਕਰਦਾ ਹੈ ਅਤੇ ਘਟ ਗਈ ਸੈਕਸ ਪਾਵਰ ਵੱਧ ਜਾਂਦੀ ਹੈ। ਅੰਬਰ ਸ਼ੀਘਰ ਪਤਨ, ਧਾਤ, ਛੁਪਨ ਦੋਸ਼ ਅਤੇ ਪਤਲੇ ਵੀਰਜ ਨੂੰ ਸੰਘਣਾ ਕਰਦਾ ਹੈ। ਬਚਪਨ ਦੀਆਂ ਗਲਤੀਆਂ ਕਾਰਨ ਆਈ ਅੰਦਰੂਨੀ ਕਮਜ਼ੋਰੀ ਨੂੰ ਸਦਾ ਲਈ ਖਤਮ ਕਰਦਾ ਹੈ। ਗੁਪਤ ਇੰਦਰੀ ਦੀਆਂ ਢਿੱਲੀਆਂ ਜਾਂ ਕਮਜ਼ੋਰ ਨਸਾਂ ਵਿੱਚ ਖੂਨ ਦਾ ਪ੍ਰਵਾਹ ਸਹੀ ਕਰਦਾ ਹੈ, ਜਿਸ ਨਾਲ ਗੁਪਤ ਇੰਦਰੀ ਦੇ ਇਰੈਕਟਾਈਲ ਟਿਸ਼ੂਆਂ ਵਿੱਚ ਸ਼ਕਤੀ ਆ ਜਾਂਦੀ ਹੈ ਅਤੇ ਇੰਦਰੀ ਤਾਕਤਵਰ ਤੇ ਮਜ਼ਬੂਤ ਹੋ ਜਾਂਦੀ ਹੈ। ਅੰਬਰ ਸਰੀਰ ਵਿੱਚੋਂ ਆਲਸ, ਸੁਸਤੀ, ਥਕਾਵਟ ਅਤੇ ਚਿੜਚਿੜਾਪਨ ਦੂਰ ਕਰਦਾ ਹੈ। ਡਿਪਰੈਸ਼ਨ ਨੂੰ ਖਤਮ ਕਰਕੇ ਸਰੀਰਕ, ਮਾਨਸਿਕ ਅਤੇ ਦਿਮਾਗੀ ਸ਼ਕਤੀ ਵਿੱਚ ਵਾਧਾ ਕਰਦਾ ਹੈ। ਅੰਬਰ ਦੀ ਵਰਤੋਂ ਨਾਲ ਚਿਹਰੇ ਤੇ ਗਲੋ ਆ ਜਾਂਦੀ ਹੈ ਅਤੇ ਚਿਹਰੇ ਦੀ ਚਮਕ ਦਮਕ ਵੱਧ ਜਾਂਦੀ ਹੈ। ਅੰਬਰ ਸ਼ੂਗਰ ਨਾਲ ਹੋਈ ਸੈਕਸ ਕਮਜ਼ੋਰੀ ਨੂੰ ਵੀ ਖਤਮ ਕਰਦਾ ਹੈ। ਅੰਬਰ ਦੀ ਵਰਤੋਂ ਨਾਲ ਕਮਜ਼ੋਰ ਮਰੀਜ਼ ਹਰ ਉਮਰ ਵਿੱਚ ਸ਼ਾਦੀ ਤੋਂ ਪਹਿਲਾਂ ਜਾਂ ਸ਼ਾਦੀ ਤੋਂ ਬਾਅਦ ਸਦਾ ਲਈ ਤਾਕਤ ਹਾਸਲ ਕਰ ਸਕਦਾ ਹੈ। ਅੰਬਰ ਐਨਰਜੀ ਵਰਧਕ ਹੋਣ ਕਰਕੇ ਬਹੁਤ ਲਾਭਕਾਰੀ ਹੈ।
ਅੰਬਰ ਦਿਲ ਦੀਆਂ ਬਿਮਾਰੀਆਂ ਅਤੇ ਜਿਗਰ ਦੀਆਂ ਬਿਮਾਰੀਆਂ ਦਾ ਖਾਤਮਾ ਕਰਦਾ ਹੈ। ਅਧਰੰਗ, ਲਕਵੇ ਦੇ ਮਰੀਜ਼ਾਂ ਲਈ ਅੰਬਰ ਬਹੁਤ ਲਾਭਕਾਰੀ ਹੈ। ਮਾਸਪੇਸ਼ੀਆਂ ਨੂੰ ਤਾਕਤ ਦਿੰਦਾ ਹੈ ਅਤੇ ਬੰਦ ਹੋਈਆਂ ਨਾੜੀਆਂ ਵਿੱਚ ਖੂਨ ਦਾ ਪ੍ਰਵਾਹ ਸਹੀ ਤਰ੍ਹਾਂ ਚਲਾਉਂਦਾ ਹੈ ਅਤੇ ਹੱਡੀਆਂ ਨੂੰ ਤਾਕਤ ਪ੍ਰਦਾਨ ਕਰਦਾ ਹੈ। ਇਸ ਲਈ ਗਠੀਏ ਦੇ ਮਰੀਜ਼ਾਂ ਲਈ ਵੀ ਅੰਬਰ ਲਾਭਦਾਇਕ ਹੈ। ਅੰਬਰ ਯਾਦ ਸ਼ਕਤੀ ਵਿੱਚ ਵਾਧਾ ਕਰਦਾ ਹੈ। ਮਿਰਗੀ ਦੇ ਦੌਰੇ ਅਤੇ ਹਰ ਤਰ੍ਹਾਂ ਦੀ ਦਿਮਾਗੀ ਕਮਜ਼ੋਰੀ ਲਈ ਲਾਹੇਵੰਦ ਹੈ। ਅੰਬਰ ਦੀ ਵਰਤੋਂ ਛੂਤ ਦੀਆਂ ਬਿਮਾਰੀਆਂ ਨੂੰ ਠੀਕ ਕਰਨ ਵਿੱਚ ਵੀ ਕੀਤੀ ਜਾਂਦੀ ਹੈ। ਦੋਸਤੋ, ਅੰਬਰ ਬਹੁਤ ਕੀਮਤੀ ਹੋਣ ਕਰਕੇ ਅੰਬਰ ਨੂੰ ਸਮੁੰਦਰੀ ਖਜ਼ਾਨਾ ਵੀ ਕਿਹਾ ਜਾਂਦਾ ਹੈ। ਕਹਿ ਲਓ ਕਿ ਤੈਰਦਾ ਹੋਇਆ ਸੋਨਾ ਜਾਂ ਤੈਰਦੇ ਹੋਏ ਹੀਰੇ। ਅੰਬਰ ਦੀ ਪਛਾਣ ਇਦਾਂ ਹੁੰਦੀ ਹੈ ਕਿ ਅੰਬਰ ਇੱਕ ਠੋਸ, ਸਖਤ ਤੇ ਮੋਮ ਵਰਗਾ ਪਦਾਰਥ ਹੁੰਦਾ ਹੈ। ਹੁੰਦਾ ਮੋਮ ਵਰਗਾ ਹੈ, ਪਰ ਇਹ ਸਖਤ ਬਹੁਤ ਜ਼ਿਆਦਾ ਹੁੰਦਾ ਹੈ। ਸਮੁੰਦਰ ਦੇ ਵਿੱਚ ਸਪਰਮ ਵੇਲ ਮੱਛੀ ਹੁੰਦੀ ਹੈ, ਜਿਹੜੀ ਕਿ ਬਹੁਤ ਵੱਡੀ ਮੱਛੀ ਹੁੰਦੀ ਹੈ ਤੇ ਉਸ ਦੀਆਂ ਆਂਦਰਾਂ ਵਿੱਚੋਂ ਇਹ ਅੰਬਰ ਉਤਪੰਨ ਹੁੰਦਾ ਹੈ। ਇਸ ਨੂੰ ਸਪਰਮ ਵੇਲ ਦੀ ਵੋਮਟਿੰਗ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਸਮੁੰਦਰ ਵਿੱਚ ਸਪਰਮ ਵੇਲ ਵਮਨ ਕਰਦੀ ਹੈ ਅਤੇ ਅੰਬਰ ਵੇਲ ਦੇ ਪੇਟ ਵਿੱਚੋਂ ਬਾਹਰ ਆ ਜਾਂਦਾ ਹੈ। ਸਮੁੰਦਰ ਦੇ ਠੰਡੇ ਪਾਣੀ ਨਾਲ ਇਸ ਮੋਮ ਵਰਗੇ ਪਦਾਰਥ ਦਾ ਢੇਲਾ ਵੱਜ ਜਾਂਦਾ ਹੈ ਅਤੇ ਸਮੁੰਦਰ ਦੀਆਂ ਲਹਿਰਾਂ ਨਾਲ ਕਿਨਾਰਿਆਂ ਤੇ ਲੱਗ ਜਾਂਦਾ ਹੈ। ਜਿਨ੍ਹਾਂ ਮਛੁਆਰਿਆਂ ਨੂੰ ਅੰਬਰ ਦੀ ਪਹਿਚਾਣ ਹੁੰਦੀ ਹੈ, ਉਹ ਇਸ ਨੂੰ ਹਾਸਲ ਕਰ ਲੈਂਦੇ ਹਨ। ਬਹੁਤ ਕੀਮਤੀ ਦਾਮਾਂ ਤੇ ਵੇਚਿਆ ਜਾਂਦਾ ਹੈ। ਪੂਰੀ ਦੁਨੀਆ ਵਿੱਚ ਅੰਬਰ ਦੀ ਬਹੁਤ ਡਿਮਾਂਡ ਹੈ। ਇਸ ਕਰਕੇ ਡੁਪਲੀਕੇਟ ਅੰਬਰ ਮਾਰਕੀਟ ਵਿੱਚ ਆਮ ਵੇਚਿਆ ਜਾਂਦਾ ਹੈ। ਜਿਸ ਨੂੰ ਅੰਬਰ ਦੀ ਪਹਿਚਾਣ ਹੋਏਗੀ, ਉਹੀ ਅਸਲੀ ਅੰਬਰ ਲੈ ਸਕਦਾ ਹੈ। ਆਮ ਡਾਕਟਰ, ਵੈਦ, ਹਕੀਮ ਜਿਹਨੂੰ ਪਹਿਚਾਣ ਨਹੀਂ, ਉਹ ਨਹੀਂ ਲੈ ਸਕਦਾ। ਦੋਸਤੋ, ਅਸਲੀ ਅੰਬਰ ਦੀ ਪਹਿਚਾਣ ਇਦਾਂ ਕੀਤੀ ਜਾਂਦੀ ਹੈ ਕਿ ਅਸਲੀ ਅੰਬਰ ਦੇ ਵਿੱਚ ਵੱਖਰੀ ਤੇ ਇੱਕ ਬਹੁਤ ਵਧੀਆ ਖੁਸ਼ਬੂ ਹੁੰਦੀ ਹੈ, ਜਿਹੜੀ ਕਿ ਕਿਸੇ ਹੋਰ ਚੀਜ਼ ਦੇ ਨਾਲ ਖੁਸ਼ਬੂ ਮੇਲ ਨਹੀਂ ਖਾਂਦੀ। ਇਹ ਸਿਰਫ ਖੁਸ਼ਬੂ ਅੰਬਰ ਦੇ ਵਿੱਚ ਹੀ ਹੁੰਦੀ ਹੈ। ਅੰਬਰ ਦੀ ਆਪਣੀ ਵੱਖਰੀ ਤੇ ਬਹੁਤ ਵਧੀਆ ਸੁਗੰਧ ਹੁੰਦੀ ਹੈ। ਹੋਰ ਅੰਬਰ ਦੀ ਪਹਿਚਾਣ, ਮੂੰਹ ਵਿੱਚ ਪਾ ਕੇ ਚਿੱਥਣ ਲੱਗਿਆਂ ਮੋਮ ਦੀ ਤਰ੍ਹਾਂ ਅੰਬਰ ਲੱਗੂਗਾ ਤੇ ਇਹਦਾ ਕੋਈ ਸਵਾਦ ਨਹੀਂ ਹੋਊਗਾ, ਸਵਾਦ ਰਹਿਤ ਹੋਊਗਾ। ਸਿਰਫ ਮੂੰਹ ਦੇ ਵਿੱਚ ਮੋਮ ਹੀ ਲੱਗੇਗੀ ਤੇ ਨਾ ਮੂੰਹ ਦੇ ਵਿੱਚ ਖੁਰੇਗਾ। ਮੂੰਹ ਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਜੇਗੀ। ਅੰਬਰ ਨੂੰ ਅੱਗ ਦੇ ਉੱਤੇ ਰੱਖਿਆ ਅੰਬਰ ਬਹੁਤ ਜਲਦੀ ਪਿਘਲ ਜਾਂਦਾ ਹੈ ਤੇ ਧੂਏ ਦੇ ਵਿੱਚੋਂ ਬੜੀ ਵਧੀਆ ਖੁਸ਼ਬੂ ਆਉਂਦੀ ਹੈ। ਖੁਸ਼ਬੂ ਇੰਨੀ ਕੁ ਆਉਂਦੀ ਹੈ ਕਿ ਜਿੱਥੇ ਵੀ ਇਹਨੂੰ ਪਿਘਲਾਇਆ ਜਾਂਦਾ ਹੈ ਤੇ ਚਾਰ ਚੁਫੇਰੇ ਖੁਸ਼ਬੂਆਂ ਹੀ ਖੁਸ਼ਬੂਆਂ ਹੋ ਜਾਂਦੀਆਂ। ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਇਸ ਦੀ ਆਉਂਦੀ ਹੈ ਖੁਸ਼ਬੂ। ਦੋਸਤੋ, ਜਦੋਂ ਵੀ ਕਿਸੇ ਨੇ ਅੰਬਰ ਖਰੀਦਣਾ ਹੋਵੇ, ਚਾਹੇ ਉਹ ਡਾਕਟਰ, ਵੈਦ, ਹਕੀਮ ਹੋਵੇ, ਚਾਹੇ ਆਮ ਬੰਦਾ ਹੋਵੇ, ਬਿਲਕੁਲ ਇਹ ਓਰੀਜਨਲ ਅੰਬਰ ਆ ਜਿਹੜਾ ਤੁਸੀਂ ਦੇਖ ਰਹੇ ਜੇ। ਇਹ ਬਿਲਕੁਲ 100% ਅਸਲੀ ਅੰਬਰ ਆ ਤੇ ਇਹੀ ਹੁੰਦਾ ਵਾ, ਇਹੀ ਇਹਦਾ ਹੁੰਦਾ ਵਾ ਕਲਰ। ਦੇਖਣ ਦੇ ਵਿੱਚ ਪੀਲਾ ਸੁਨਹਿਰੀ ਰੰਗ ਦੀ ਭਾ ਮਾਰਦਾ ਏ, ਮਿੱਟੀ ਰੰਗਾ ਤੇ ਧੱਬਿਆਂ ਵਾਲਾ ਹੁੰਦਾ ਏ। ਪੀਲੇ ਤੇ ਸੁਨਹਿਰੀ ਰੰਗ ਦੀ ਭਾ ਮਾਰਦਾ ਇਹ ਅੰਬਰ ਸਭ ਤੋਂ ਵਧੀਆ ਹੁੰਦਾ ਹੈ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਗੂੜੇ ਰੰਗ ਵਾਲਾ ਅੰਬਰ ਮਿਲਦਾ ਪਿਆ ਵਾ, ਜਿਹੜਾ ਕਿ ਹਲਕੀ ਕੁਆਲਿਟੀ ਦਾ ਵਾ। ਇੱਕ ਅੱਜ ਕੱਲ ਮਾਰਕੀਟ ਦੇ ਵਿੱਚ ਹੋਰ ਆ ਰਿਹਾ ਵਾ, ਕਾਲਾ ਸ਼ਾਹ ਅੰਬਰ ਆ ਤੇ ਉੱਤੇ ਪੀਲੇ ਪੀਲੇ ਟਿਮਕਣੇ ਆ। ਉਹ ਦੋਸਤੋ ਬਿਲਕੁਲ ਡੁਪਲੀਕੇਟ ਅੰਬਰ ਆ, ਉਹ ਓਰੀਜਨਲ ਨਹੀਂ ਹੈਗਾ, ਉਹ ਨਹੀਂ ਇਸਤੇਮਾਲ ਕਰਨਾ ਚਾਹੀਦਾ। ਇਹ ਜਿਹੜਾ ਤੁਸੀਂ ਦੇਖਿਆ ਵਾ ਜਾਂ ਦੇਖ ਰਹੇ ਜੇ, ਇਹ ਬਿਲਕੁਲ 100% ਅਸਲੀ ਅੰਬਰ ਆ ਦੋਸਤੋ। ਕੋਈ ਵੀ ਇਸ ਅੰਬਰ ਨੂੰ ਡੁਪਲੀਕੇਟ ਸਾਬਤ ਨਹੀਂ ਕਰ ਸਕਦਾ। ਦੋਸਤੋ, ਇਹ ਤੇ ਹੋ ਗਈ ਅੰਬਰ ਦੀ ਕੁਆਲਿਟੀ ਤੇ ਅੰਬਰ ਦੀ ਤਸੀਰ ਤੁਹਾਨੂੰ ਦੱਸਦੇ ਆ। ਅੰਬਰ ਪਹਿਲੇ ਦਰਜੇ ਵਿੱਚ ਖੁਸ਼ਕ ਅਤੇ ਦੂਜੇ ਦਰਜੇ ਵਿੱਚ ਗਰਮ ਹੁੰਦਾ ਹੈ। ਅੰਬਰ ਜ਼ਿਆਦਾਤਰ ਲਾਲ ਸਾਗਰ, ਬ੍ਰਾਜ਼ੀਲ ਅਤੇ ਅਫਰੀਕਾ ਦੇ ਸਮੁੰਦਰੀ ਕਿਨਾਰਿਆਂ ਵਿੱਚ ਪਾਇਆ ਜਾਂਦਾ ਹੈ। ਦੋਸਤੋ, ਅੰਬਰ ਕੁਝ ਹੋਰ ਨਾਮਾਂ ਨਾਲ ਵੀ ਜਾਣਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਅਗਨੀ ਜਾਰ ਅਤੇ ਅੰਬਰ ਸੁਗੰਧ ਆਦਿ। ਇਸ ਤਰ੍ਹਾਂ ਹੋਰ ਵੀ ਇਹਦੇ ਕਈ ਨਾਂ ਹੋ ਸਕਦੇ ਆ ਹੋਰ ਭਾਸ਼ਾ ਦੇ ਵਿੱਚ। ਦੋਸਤੋ, ਹੁਣ ਤੁਹਾਨੂੰ ਅੰਬਰ ਦੇ ਔਸ਼ਧੀ ਗੁਣ ਦੱਸਾਂ ਕਿ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਜਾਣਕਾਰੀ ਦੋਸਤੋ, ਸਾਡਾ ਕੋਈ ਵੀ ਦੱਸਿਆ ਹੋਇਆ ਨੁਸਖਾ ਜਾਂ ਕੋਈ ਔਸ਼ਧੀ ਤੁਸੀਂ ਤਿਆਰ ਕਰਨੀ ਹੈ ਤੇ ਉਹ ਆਯੁਰਵੈਦਿਕ ਡਾਕਟਰ ਤਜਰਬੇਕਾਰ ਦੀ ਦੇਖ ਰੇਖ ਵਿੱਚ ਹੀ ਤਿਆਰ ਕਰਨੀ। ਆਪਣੇ ਆਪ ਕੋਈ ਵੀ ਨੁਸਖਾ ਜਾਂ ਕੋਈ ਵੀ ਔਸ਼ਧੀ ਨਹੀਂ ਤਿਆਰ ਕਰਨੀ। ਉਹਦਾ ਕਾਰਨ ਇਹ ਆ ਵੀ ਮਾਰਕੀਟ ਦੇ ਵਿੱਚੋਂ ਤੁਹਾਨੂੰ ਡੁਪਲੀਕੇਟ ਚੀਜ਼ਾਂ ਜਾਂ ਨਕਲੀ ਔਸ਼ਧੀਆਂ ਲੱਭ ਸਕਦੀਆਂ। ਜਦੋਂ ਤੁਸੀਂ ਨਕਲੀ ਦਵਾਈਆਂ ਜਾਂ ਨਕਲੀ ਔਸ਼ਧੀਆਂ ਲਿਆ ਕੇ ਨੁਸਖਾ ਤਿਆਰ ਕਰਕੇ ਖਾ ਲੈਣਾ ਵਾ, ਹੋ ਸਕਦਾ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋਵੇ। ਇਸ ਲਈ ਦੋਸਤੋ, ਕੋਈ ਵੀ ਨੁਸਖਾ ਕਦੀ ਵੀ ਆਪਣੇ ਆਪ ਨਹੀਂ ਤਿਆਰ ਕਰਨਾ ਚਾਹੀਦਾ। ਨੁਸਖਾ ਹਮੇਸ਼ਾ ਪੜ੍ਹੇ ਲਿਖੇ, ਜਿਸ ਡਾਕਟਰ ਦਾ ਤਜਰਬਾ ਹੋਵੇ, ਜਿਸ ਡਾਕਟਰ ਨੇ ਡਿਗਰੀ ਕੀਤੀ ਹੋਵੇ, ਜਿਹੜਾ ਇਸ ਫੀਲਡ ਦਾ ਮਾਹਰ ਹੋਵੇ, ਉਸ ਦੀ ਦੇਖ ਰੇਖ ਵਿੱਚ ਹੀ ਨੁਸਖਾ ਤਿਆਰ ਕਰਨਾ ਚਾਹੀਦਾ ਹੈ। ਹੋਰ ਦੋਸਤੋ, ਅੰਬਰ ਦੇ ਔਸ਼ਧੀ ਗੁਣ ਦੱਸਣ ਤੋਂ ਪਹਿਲਾਂ ਇੱਕ ਜ਼ਰੂਰੀ ਨੋਟ ਆ ਕਿ ਅੰਬਰ ਅੰਤੜੀਆਂ ਲਈ ਹਾਨੀਕਾਰਕ ਹੈ। ਅੰਬਰ ਦਾ ਇਸਤੇਮਾਲ ਅੰਤੜੀਆਂ ਦੇ ਰੋਗਾਂ ਵਾਲਿਆਂ ਨੂੰ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਕਿ ਮੈਂ ਪਹਿਲੇ ਦੱਸ ਚੁੱਕਾ ਵਾਂ, ਕੋਈ ਵੀ ਨੁਸਖਾ ਆਪਣੇ ਆਪ ਨਹੀਂ ਇਸਤੇਮਾਲ ਕਰਨਾ, ਡਾਕਟਰ ਦੀ ਸਲਾਹ ਦੇ ਨਾਲ ਹੀ ਕਰਨਾ ਵਾ ਤੇ ਡਾਕਟਰ ਦੀ ਹਾਜ਼ਰੀ ਵਿੱਚ ਨੁਸਖਾ ਤਿਆਰ ਕਰਨਾ ਚਾਹੀਦਾ। ਹੋਰ ਦੋਸਤੋ, ਇਹਦੇ ਔਸ਼ਧੀ ਗੁਣ ਇਹ ਆ ਵੀ ਅੰਬਰ ਨੂੰ ਸ਼ਹਿਦ ਵਿੱਚ ਰਲਾ ਕੇ ਜਾਂ ਦੇਸੀ ਘਿਓ ਦੇ ਵਿੱਚ ਰਲਾ ਕੇ ਖਾਧਾ ਜਾਵੇ ਤੇ ਮਰਦਾਨਾ ਸ਼ਕਤੀ, ਦਿਮਾਗੀ ਸ਼ਕਤੀ ਅਤੇ ਸਰੀਰਕ ਸ਼ਕਤੀ ਦੇ ਵਿੱਚ ਵਾਧਾ ਹੁੰਦਾ ਹੈ। ਬ੍ਰਹਮੀ ਬੂਟੀ ਦੇ ਨਾਲ ਇਸਤੇਮਾਲ ਕੀਤਾ ਜਾਵੇ ਤੇ ਦਿਮਾਗ ਦੀਆਂ ਸਾਰੀਆਂ ਪ੍ਰੋਬਲਮਾਂ ਇਹਦੇ ਨਾਲ ਠੀਕ ਹੁੰਦੀਆਂ ਵਾ। ਮਿਰਗੀ ਦੇ ਦੌਰਿਆਂ ਲਈ ਵੀ ਬਹੁਤ ਵਧੀਆ ਵਾ, ਯਾਦ ਸ਼ਕਤੀ ਲਈ, ਕੋਈ ਵੀ ਦਿਮਾਗੀ ਵੀਕਨੈਸ ਹੋਵੇ ਇਹਦੇ ਨਾਲ ਠੀਕ ਹੋ ਸਕਦੀ ਆ। ਬਨਫਸ਼ੇ ਦੇ ਕਵਾਫ ਦੇ ਨਾਲ ਇਹਨੂੰ ਲਿਆ ਜਾਵੇ ਤੇ ਸਾਹ ਦਮੇ ਦੇ ਮਰੀਜ਼ਾਂ ਲਈ ਲਾਭਦਾਇਕ ਹੈ। ਦੋਸਤੋ, ਕਈ ਲੋਕ ਪੈਸਾ ਕਮਾਉਣ ਦੀ ਖਾਤਰ ਨਕਲੀ ਅੰਬਰ ਤਿਆਰ ਕਰ ਲੈਂਦੇ ਆ, ਜਿਹੜੇ ਕਿ ਨਕਲੀ ਅੰਬਰ ਬਣਾਉਣ ਲਈ ਕੋਈ ਮੋਮ ਵਰਗਾ ਪਦਾਰਥ ਲੈ ਕੇ ਉਸ ਵਿੱਚ ਪਰਫਿਊਮ ਜਾਂ ਕੋਈ ਹੋਰ ਕੈਮੀਕਲ ਪਾ ਕੇ ਨਕਲੀ ਖੁਸ਼ਬੂਦਾਰ ਤੇ ਰੰਗਦਾਰ ਅੰਬਰ ਤਿਆਰ ਕਰ ਲੈਂਦੇ ਆ ਤੇ ਅਣਜਾਣ ਲੋਕਾਂ ਨੂੰ ਵੇਚ ਦਿੰਦੇ ਆ। ਅਸਲੀ ਅੰਬਰ ਦੋਸਤੋ ਉਹੀ ਖਰੀਦੇਗਾ ਜਿਸ ਨੂੰ ਅਸਲੀ ਅੰਬਰ ਦੇ ਟੇਸਟ ਦਾ ਅਤੇ ਅਸਲੀ ਅੰਬਰ ਦੀ ਖੁਸ਼ਬੂ ਦਾ ਅਤੇ ਅਸਲੀ ਅੰਬਰ ਦੇ ਸਾਰੇ ਗੁਣਾਂ ਦਾ ਪਤਾ ਹੋਊਗਾ। ਨਕਲੀ ਅੰਬਰ ਸਿਹਤ ਲਈ ਹਾਨੀਕਾਰਕ ਅਤੇ ਸਰੀਰ ਵਿੱਚ ਕਈ ਹੋਰ ਬਿਮਾਰੀਆਂ ਪੈਦਾ ਕਰ ਸਕਦਾ ਹੈ ਦੋਸਤੋ, ਇਸ ਲਈ ਸਾਵਧਾਨ ਹੋ ਜਾਓ। ਜੇ ਅਸਲੀ ਅੰਬਰ ਤੁਸੀਂ ਲੈਣਾ ਵੀ ਹੈ ਤੇ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ। ਅਗਰ ਕਿਸੇ ਸੱਜਣ ਨੂੰ ਕੋਈ ਆਯੁਰਵੈਦਿਕ ਜੜੀ ਬੂਟੀ ਚਾਹੀਦੀ ਹੈ ਜਾਂ ਕੋਈ ਨੁਸਖਾ ਚਾਹੀਦਾ ਵਾ ਜਾਂ ਕੋਈ ਇਲਾਜ ਕਰਾਉਣਾ ਵਾ ਆਯੁਰਵੈਦਿਕ ਦਵਾਈਆਂ ਨਾਲ, ਸਾਡੇ ਨਾਲ ਸਾਡੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਮੈਂ ਤੁਹਾਡਾ ਦੋਸਤ ਡਾਕਟਰ ਤਰਸੇਮ ਸਿੰਘ ਗੋਲਣ, ਤੁਸੀਂ ਦੇਖ ਰਹੇ ਜੇ ਡਾਕਟਰ ਗੋਲਣ ਆਯੁਰਵੈਦਾ ਚੈਨਲ। ਦੋਸਤੋ, ਤਰਨਤਾਰਨ ਸਾਡਾ ਮੇਨ ਦਵਾਖਾਨਾ ਵਾ, ਮੇਨ ਸਾਡਾ ਕਲੀਨਿਕ ਆ। ਪਿਛਲੇ 30 ਸਾਲ ਤੋਂ ਇਸ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਵਾਂ ਤੇ ਤਰਨਤਾਰਨ ਤੋਂ ਇਲਾਵਾ ਸਾਡੀਆਂ ਹੋਰ ਵੀ ਦੁਕਾਨਾਂ ਹੈਗੀਆਂ ਵਾ, ਜਿਸ ਤਰ੍ਹਾਂ ਕਿ ਸੋਮਵਾਰ-ਕੋਟਕਪੂਰਾ, ਮੰਗਲਵਾਰ-ਮੋਗਾ, ਬੁੱਧਵਾਰ-ਜੀਰਾ ਅਤੇ ਵੀਰਵਾਰ-ਜਗਰਾਉਂ। ਇਹਨਾਂ ਸ਼ਹਿਰਾਂ ਦੇ ਵਿੱਚ ਪਿਛਲੇ 30 ਸਾਲ ਤੋਂ ਸਾਡੀਆਂ ਦੁਕਾਨਾਂ ਵਾ। 30 ਸਾਲ ਤੋਂ ਇਹਨਾਂ ਸ਼ਹਿਰਾਂ ਵਿੱਚ ਅਸੀਂ ਆਪਣੇ ਦਵਾਖਾਨੇ ਚਲਾ ਰਹੇ ਹਾਂ। ਦੋਸਤੋ, ਅਗਰ ਕਿਸੇ ਸੱਜਣ ਨੇ ਸਾਨੂੰ ਤਰਨਤਾਰਨ ਮਿਲਣਾ ਹੋਵੇ ਜਾਂ ਸਾਡੇ ਦਵਾਖਾਨਿਆਂ ਤੇ ਇਹਨਾਂ ਟੂਰਾਂ ਤੇ ਮਿਲਣਾ ਹੋਵੇ ਤੇ ਸਾਨੂੰ ਤੁਸੀਂ ਮਿਲ ਸਕਦੇ ਜੇ। ਸਾਡੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਵੀ ਤੁਸੀਂ ਕਰ ਸਕਦੇ ਜੇ। ਇਸ ਤੋਂ ਇਲਾਵਾ ਦੋਸਤੋ, ਦੇਸ਼ ਵਿਦੇਸ਼ ਵਿੱਚ ਦਵਾਈਆਂ ਭੇਜਣ ਦਾ ਸਾਡੇ ਕੋਲ ਪੂਰਾ ਪੂਰਾ ਪ੍ਰਬੰਧ ਆ ਤੇ ਪਹਿਲਾਂ ਤੋਂ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੀਆਂ ਦਵਾਈਆਂ ਜਾਂਦੀਆਂ। ਤੇ ਅਗਰ ਕਿਸੇ ਸੱਜਣ ਨੂੰ ਦੇਸ਼ ਵਿਦੇਸ਼ ਦੇ ਵਿੱਚ ਵੀ ਕੋਈ ਜੜੀ ਬੂਟੀ ਜਾਂ ਨੁਸਖਾ ਚਾਹੀਦਾ ਵਾ, ਸਾਡੇ ਨਾਲ ਸਾਡੇ ਨੰਬਰਾਂ ਤੇ ਸੰਪਰਕ ਕਰੋ, ਤੁਹਾਨੂੰ ਅਸਲੀ ਚੀਜ਼ ਮਿਲੇਗੀ ਤੇ ਤੁਹਾਡਾ ਇਲਾਜ ਵੀ ਸਹੀ ਤਰੀਕੇ ਨਾਲ ਹੋਏਗਾ, ਜਿਸ ਤਰ੍ਹਾਂ ਕਿ ਆਯੁਰਵੈਦਾ ਦੇ ਢੰਗ ਤਰੀਕੇ ਹੁੰਦੇ ਆ। ਫਿਰ ਦੋਸਤੋ, ਸਾਡੀਆਂ ਨਕਲਾਂ ਕਰਨ ਵਾਲਿਆਂ ਤੋਂ ਬਚੋ। ਮੈਡੀਸਨ ਲੈਣ ਤੋਂ ਪਹਿਲਾਂ ਜਾਂ ਆਪਣਾ ਇਲਾਜ ਕਰਾਉਣ ਤੋਂ ਪਹਿਲਾਂ ਡਾਕਟਰ ਦੀ ਪਰਖ ਜ਼ਰੂਰ ਕਰੋ। ਮੈਂ ਤੁਹਾਡਾ ਦੋਸਤ doctor Tarsem Singh Golan. Thank you.